ਚੱਲਿਆ ਜੀ ਝੰਡੇ ਮਾਜਰਾ ਪਿੰਡ, ਠੀਕ ਹੈ ਜੀ, ਕੁਰਾਲੀ ਕੋਲ ਰਹਿ ਗਿਆ ਜੀ ਇਹ। ਤੇ ਲੋ ਜੀ ਮਿੱਤਰੋ, ਅੱਜ ਐਤਵਾਰ ਦਾ ਦਿਨ ਹੈ ਜੀ ਤੇ ਆਪਾਂ ਅੱਜ ਨਵਾਂ ਟਰੈਕਟਰ ਦੇਣ ਲੱਗੇ ਜੀ, ਇੰਡੋ ਫਾਰਮ ਤੀਹ ਪਚਵੰਜਾ ਨੀਲੇ ਰੰਗ ਵਾਲਾ ਜੀ।
ਆਏ ਮੈਂ ਤਾਂ ਅੱਜ ਲੈ ਲਓ। ਆ ਜਾਓ ਯਾਰ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ।
ਇਹ ਆਪਣੇ ਕੋਲ ਇੱਕ ਟਰੈਕਟਰ ਖੜਾ ਸੀ ਨੀਲੇ ਰੰਗ ਵਾਲਾ। ਲਓ ਜੀ, ਕਰਤੀਆਂ ਵਧਾਈਆਂ ਅੱਜ।
ਮੈਂ ਤਾਂ ਤੂੰ ਰਹਿ ਗਿਆ ਯਾਰ, ਵੀਰ ਨੇ ਤਾਰਨੇ ਫੋਟੋ ਜੱਗੂ ਨੇ।
ਲੈ ਵੀਰੇ, ਮੈਂ ਖਿੱਚੋ ਨਾ, ਖੜ ਜਾਓ ਤੁਸੀਂ ਵੀ।
ਹਾਂ, ਦੋਨੋਂ ਬਣਾ ਲੈ।
ਆ ਜਾ।
ਇੱਧਰੋਂ ਆ ਜਾ।
ਇੱਧਰ ਆ ਜਾਓ ਵੀਰੇ, ਇੱਧਰ ਆ ਜਾਓ।
ਇਹਨਾਂ ਨੂੰ ਮੋਰਾ ਵੀ ਤਾਂ ਲਓ।
ਆ ਠੀਕ ਹੈ ਜੀ।
ਠੀਕ ਗੱਲ ਸੀ ਬੁਕੇ, ਤੈਨੂੰ ਮੁਬਾਰਕਾਂ ਨਾਲ ਤੇਰੇ ਸਾਰੇ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਤੁਹਾਨੂੰ ਤਰੱਕੀ ਬਖਸ਼ੇ, ਦਿਨ ਰਾਤ ਆਪਣੇ ਪੁੱਤ ਨੂੰ ਬਖਸ਼ੇ ਚੜਾਈ ਤੁਹਾਡੀ। ਤੇਰੇ ਵੀ ਵਧਾਈਆਂ ਹੋ ਗਈਆਂ। ਹਾਂ, ਹੋ ਗਿਆ।
ਲੈ ਵੀਰੇ, ਫੋਨ ਫੜੋ ਆਪਣਾ।
ਆ ਬੋਲੋ ਮਿੱਤਰ।
ਹੋਰ ਮੈਂ ਕਰਾ ਦੋ ਮਾੜੀ ਬਾਈ ਨਾਲ ਇੰਟਰੋਡਕਸ਼ਨ।
ਹਾਂ ਜੱਗੂ ਪੁੱਤ, ਤੇਰਾ ਚੈਨਲ ਦੇਖਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ, ਵੱਡਿਆਂ ਦੇ ਗੋਡੀ ਹੱਥ।
ਠੀਕ ਹੈ ਜੀ,
ਇਹ ਜਸਵੀਰ ਵੀਰ ਆਪਣਾ ਪਿੰਡ ਬਾਹਮਣ ਮਾਜਰੇ ਤੋਂ।
ਠੀਕ ਹੈ ਜੀ,
ਇਹਨਾਂ ਕੋਲ ਪਹਿਲਾਂ ਵੀ ਇਹ ਟਰੈਕਟਰ ਆਪਣਾ ਤੀਹ ਅੜਤਾਲੀ, ਜਿਹਦੀ ਵੀਡੀਓ ਪਈ ਹੈ ਜੋਤਲਾ ਚੈਨਲ ਤੇ, ਤੇ ਉਹ ਟਰੈਕਟਰ ਤਾਂ ਸੀਗਾ ਆਪਾਂ ਨੇ ਚੌਵੀ ਚ, ਚੌਵੀ ਚ ਸਟਾਰਟ, ਹਾਂ ਤੀਹ ਅੜਤਾਲੀ।
ਠੀਕ ਹੈ ਜੀ। ਮੈਂ ਨਾ ਉਹ ਹਾਂਜੀ ਹਾਂਜੀ ਦੋ ਚੌਵੀ ਦਿੱਤਾ ਤਾ ਜੀ, ਤੀਹ ਅੜਤਾਲੀ।
ਉਹ ਨਾ ਚਲਾ ਚਲੋ ਕੇ ਦੇਖਣ ਨੂੰ ਬੜਾ ਵਧੀਆ ਲੱਗਿਆ।
ਹਾਂਜੀ ਹਾਂਜੀ, ਠੀਕ ਹੈ ਜੀ,
ਫਿਰ ਉਹ ਬਾਈ ਦੇ ਰਿਸ਼ਤੇਦਾਰ ਲੈ ਕੇ, ਬਾਈ ਦੇ ਜਵਾਕਾਂ ਦੇ ਮਾਮਾ ਜੀ ਆ, ਸਾਲਾ ਨਹੀਂ ਕਹਿਣਾ ਆਪਾਂ ਨੇ, ਬੁਰਾ ਜਿਹਾ ਲੱਗਦਾ।
ਠੀਕ ਹੈ ਜੀ, ਠੀਕ ਆ,
ਮਾਮਾ ਜੀ ਦੀ ਚੜ੍ਹਾਈ ਬਹੁਤ ਹੁੰਦੀ ਹੈ, ਕਹਿੰਦੇ ਜਿਵੇਂ ਮੈਂ ਤੇਰਾ ਮਾਮਾ।
ਠੀਕ, ਬਿਲਕੁਲ ਜੀ, ਬਿਲਕੁਲ, ਹਾਂ,
ਤੇ ਇਹਨਾਂ ਨੂੰ ਟਰੈਕਟਰ ਵਧੀਆ ਲੱਗਿਆ।
ਠੀਕ ਹੈ ਜੀ,
ਬਾਈ ਨੂੰ ਟਰੈਕਟਰ ਹੋਰ ਲੈਣ ਲੱਗੇ ਤੇ ਕੋਈ ਨਾਮ ਨਹੀਂ ਲੈਣਾ ਆਪਾਂ ਨੇ, ਜੁੱਤੇ ਤੇ ਗੁੱਸਾ ਕਰ ਦੂਗਾ।
ਠੀਕ ਹੈ ਜੀ, ਠੀਕ ਆ,
ਫਿਰ ਜਿਹਨੇ ਬਾਈ ਨੇ ਸਪੈਸ਼ਲ ਜ਼ੋਰ ਪਾਇਆ ਵੀ ਟਰੈਕਟਰ ਇੰਡੋ ਫਾਰਮ ਲਓ।
ਠੀਕ ਹੈ ਜੀ,
ਬਾਕੀ ਦੱਸੋ ਬਾਈ, ਟਰੈਕਟਰ ਆਪਣਾ ਕਿਵੇਂ ਚੱਲਦਾ?
ਟਰੈਕਟਰ ਬਹੁਤ ਵਧੀਆ ਚੱਲਦਾ ਜੀ, ਤੀਹ ਟਰੈਕਟਰ।
ਠੀਕ ਚੱਲਦਾ ਜੀ, ਠੀਕ ਹੈ ਨਾ।
ਹਾਂਜੀ, ਬਹੁਤ ਵਧੀਆ ਟਰੈਕਟਰ।
ਬਾਈ ਇਹਨਾਂ ਦਾ ਆਪਣਾ ਕੰਮ ਕਮਰਸ਼ੀਅਲ ਕੰਮ ਇੱਕ ਤਰ੍ਹਾਂ ਦਾ।
ਇੱਕ ਲੋਕ ਲੋਕਡਾਊਨ ਦਾ ਕੰਮ ਹੈ ਜੀ।
ਲੋਕਟੈਲ ਦਾ ਕੰਮ ਹੈ, ਜੇ ਕਿਸੇ ਲੋਕਟੈਲ ਲਾਉਣੀ ਹੋਵੇ ਤਾਂ ਵੀ ਜਸਵੀਰ ਨਾਲ ਕੰਟੈਕਟ ਕਰ ਲਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਿੰਘੇ ਆ ਬਾਈ ਦੀ ਟਰੈਕਟਰ ਜਿਹੜੀ ਲਾਈ ਹੈ, ਲਾਉਂਦੇ
ਲਾਉਂਦਾ ਵੀ ਬਾਈ ਮੈਂ ਨਾ ਆਪੇ ਹੈ ਨਾ।
ਹਾਂ, ਲਓ ਲਾਉਂਦੇ ਵੀ ਆਪ, ਹਾਂਜੀ,
ਆਪ, ਮਿਹਨਤ ਆਪ ਕਰ।
ਠੀਕ ਹੈ ਜੀ, ਬਣਾਉਂਦੇ ਵੀ ਆਪ, ਲਾਉਂਦੇ ਵੀ ਆਪ ਹੈ।
ਐ ਹੋਣੀ ਲਾਉਂਦੇ ਆਪ, ਬਣਾਉਂਦੇ ਵੀ ਆਪ।
ਹਾਂ, ਲੇਜ਼ਰ ਲੂਜ਼ਰ ਲੈਵਲ ਜਿਹੜਾ ਕਰਨਾ ਉੱਥੇ ਸਭ ਆਪੇ ਕਰ।
ਠੀਕ ਹੈ ਜੀ, ਠੀਕ ਹੈ, ਆਪੇ ਕਰਨਾ। ਠੀਕ ਹੈ ਜੀ, ਚਲੋ ਵਧੀਆ ਕੰਮ ਹੈ ਜੀ।
ਹੋਰ ਕੋਈ ਸੁਣਾਓ ਜੀ ਗੱਲਬਾਤ, ਕੋਈ ਟਰੈਕਟਰ ਕਮੀ ਪੇਸ਼ੀ ਵਗੈਰਾ?
ਹਲੋ ਵੀਰੇ,
ਆ ਵੀਰ ਨੇ ਲਿਆ ਭਾਈ ਟਰੈਕਟਰ, ਮੁਬਾਰਕਾਂ ਵੀਰੇ ਤੈਨੂੰ
ਠੀਕ ਹੈ
ਤੈਨੂੰ ਵੀ ਵੀਰੇ ਬਹੁਤ ਬਹੁਤ।
ਬਹੁਤ ਬਹੁਤ ਵੀਰੇ।
ਬਾਈ ਦੇ ਲਈ ਦੋ ਮਿੰਟ ਗੱਲਬਾਤ ਕੋਈ
ਹਾਂਜੀ ਹਾਂਜੀ, ਆਜੋ ਵੀਰੇ, ਮਾੜਾ ਜਿਹਾ ਖੜ ਜਾਓ, ਆਜੋ।
ਥੋੜੀ ਹੋ ਜਾ ਬਾਈ, ਆਉਣੇ ਫਿਰ ਵੀ ਕੋਈ ਪ੍ਰਾਹੁਣਾ ਮੁੜ ਜਾਂਦਾ।
ਹਾਂਜੀ।
ਕਿਹੜਾ ਪਿੰਡ ਆ ਵੀਰੇ ਇਹਨਾਂ ਦਾ ਜੀ?
ਝੰਡੇ ਮਾਜਰਾ ਜੀ।
ਝੰਡੇ ਮਾਜਰਾ।
ਝੰਡੇ ਮਾਜਰਾ, ਠੀਕ ਹੈ ਜੀ। ਤੇ ਵੀਰਾਂ ਨੇ ਕੰਮ ਇਹ ਕਮਰਸ਼ੀਅਲ ਕੰਮ ਵਾਸਤੇ ਟਰੈਕਟਰ ਯੂਜ਼ ਕਰਨਾ ਪੱਠੇ ਤੇ ਵੀਰੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਪਹਿਲਾਂ ਵੀ ਰੱਖਿਆ ਵਾ ਟਰੈਕਟਰ ਕੋਈ?
ਪਹਿਲਾਂ ਸਾਡੇ ਕੋਲ ਅੱਠ ਸੌ ਪਚਵੰਜਾ।
ਅੱਛਾ, ਇੰਡੋ ਫਾਰਮ ਫਿਰ ਪਹਿਲੀ ਵਾਰ ਲੈ ਰਹੇ ਹਾਂ।
ਹਾਂ, ਉਹ ਜੀਜਾ ਜੀ ਪਾ ਦੇਖਿਆ ਤਾਂ ਕਰਕੇ ਦਿਲ ਕਰਿਆ ਲੈਣੇ ਦਾ।
ਠੀਕ ਆ, ਬਾਈ ਦੇ ਕਿਸੇ ਤੇ ਮਤਲਬ ਕਿ ਲਿਆ ਫਰਮਾਇਸ਼ ਤੇ।
ਹਾਂ।
ਠੀਕ ਆ, ਬਾਕੀ ਚਲੋ ਬਾਈ ਚੀਜ਼ ਦਾ ਚਲਾ ਕੇ ਵਰਤ ਕੇ ਪਤਾ ਲੱਗਦਾ, ਠੀਕ ਨਹੀਂ ਜੀ?
ਬਿਲਕੁਲ ਜੀ ਬਿਲਕੁਲ, ਇਸੀ ਕਰਕੇ ਲੈ ਰਹੇ ਹਾਂ।
ਹਾਂਜੀ ਹਾਂਜੀ, ਤੇ
ਬਾਕੀ ਲੱਗਿਆ ਇਹਨਾਂ ਕੋਲ, ਲਿਆ ਇਹਨਾਂ ਨੇ, ਚੱਲਿਆ ਵਧੀਆ, ਤਾਂ ਹੀ ਅਸੀਂ ਵੀ ਕਿਹਾ ਵੀ ਚਲੋ ਟਰਾਈ ਕਰਕੇ ਦੇਖਦੇ ਹਾਂ।
ਠੀਕ ਆ ਜੀ, ਬਿਲਕੁਲ ਬਿਲਕੁਲ ਬਾਈ।
ਬਾਕੀ ਦੇਖੋ, ਵਧੀਆ ਚੱਲੂਗੀ, ਇੱਕ ਹੋਰ ਲਵਾਂਗੇ।
ਚਲੋ ਠੀਕ ਆ ਬਾਈ, ਠੀਕ ਆ ਜੀ। ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਤੁਹਾਡੀ ਏਜੰਸੀ ਆ। ਠੀਕ ਹੈ ਜੀ, ਠੀਕ ਆ ਭਰਾ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਲਓ ਜੀ ਬਾਈ, ਆਪਣੇ ਕੋਲ ਇੱਕ ਇਹ ਟਰੈਕਟਰ ਨੀਲੇ ਰੰਗ ਵਾਲਾ ਸੀਗਾ ਤੇ ਉਹਦੇ ਬਾਅਦ ਚ ਆਪਾਂ ਦੱਸਿਆ ਵੀ ਨੀਲੇ ਰੰਗ ਵਾਲਾ ਟਰੈਕਟਰ ਫੇਰ ਆਪਾਂ ਨੂੰ ਤਿੰਨ ਕੁ ਦੋ ਕੁ ਮਹੀਨੇ ਪਹਿਲਾਂ ਕੰਪਨੀ ਵੱਲੋਂ ਥੋੜ੍ਹਾ ਜਿਹਾ ਹੋ ਗਿਆ ਸੀ ਵੀ ਆਪਾਂ ਨੀਲੇ ਰੰਗ ਵਾਲਾ ਦੇਣਾ ਨਹੀਂ। ਇਹ ਟਰੈਕਟਰ ਹੈਗਾ ਆਪਣਾ ਦੋ ਸਪੀਡਾਂ ਵਾਲਾ ਜੀ, ਤੇ ਸਿਰਫ ਲੋ ਹਾਈ ਦੇ ਵਿੱਚ, ਥ੍ਰੀ ਸਪੀਡ ਨਹੀਂ ਹੈਗਾ।
ਬੰਦੇ ਨਾਲ ਸਭ ਕਰਾਉਣੀ ਹੈ।
ਲੋ ਹਾਈ ਦੇ ਵੀ ਰੇਟ ਦਾ ਥੋੜ੍ਹਾ ਜਿਹਾ ਸੀਗਾ ਡਿਫਰੈਂਸ। ਤੇ ਸੋਲਾਂ ਦੇ ਟਾਇਰ ਮੁਰਲੇ ਸੱਤ ਪੰਜਾਹ ਦੇ, ਤੀਹ ਪਚਵੰਜਾ ਡੀ ਆਈ। ਠੀਕ ਹੈ ਜੀ। ਅੱਜ ਉਹਨਾਂ ਕੋਲ ਹਰੇ ਰੰਗ ਵਾਲੇ ਵੀ ਤਿੰਨ ਟਰੈਕਟਰ ਆਏ ਨੇ ਹੋਰ। ਅੱਜ ਏਜੰਸੀਆਂ ਬੰਦ ਨੇ ਸਾਰੀਆਂ, ਸੁੰਨ ਮਸਾਨ ਪਈ ਆ ਮਾਰਕੀਟ ਦੇ ਵਿੱਚ।
ਨਾਲੇ ਨਾਲ ਲਿਖੇ ਹੋਏ ਤੇ ਜਿਹੜੇ ਬੰਦੇ ਨੇ ਕੋਈ ਜਾਣਾ ਕੋਈ ਕੰਮ ਰਹਿ ਗਿਆ, ਉਹਨਾਂ ਦੇ ਕੇ ਜਾਂਦੇ ਆ।
ਤੇ ਲੋ ਜੀ, ਕਰੋ ਚੈੱਕ। ਬਾਕੀ ਤਾਂ ਲਗਭਗ ਸਾਰਾ ਟਰੈਕਟਰ ਸੇਮ ਹੀ ਹੁੰਦਾ ਬਾਈ, ਹੋਰ ਕੋਈ ਫਰਕ ਨਹੀਂ ਹੁੰਦਾ, ਸਿਰਫ ਗੇਅਰ ਦਾ ਫਰਕ ਰਹਿ ਜਾਂਦਾ। ਇਹ ਇਹ ਦੋ ਸਪੀਡਾਂ ਜਾਂ ਦੂਆ ਫੋਰ ਸਪੀਡ 'ਚ ਆ ਜਾਂਦਾ। ਤੇ ਬਾਈ ਨੇ ਕਹਿੰਦੇ ਸਾਨੂੰ ਐਡੀ ਬਹੁਤੀ ਲੋੜ ਨਹੀਂ ਹੈਗੀ ਥ੍ਰੀ ਸਪੀਡ ਦੀ, ਵੀ ਅਸੀਂ ਤਾਂ ਭੱਠੇ ਦੀ ਚਲਾਉਣਾ, ਘਰ ਵਾਲੀ ਮਸ਼ੀਨ 'ਤੇ ਚਲਾਉਣਾ, ਵੀ ਸਾਨੂੰ ਇਹਨੇ ਕੰਮ ਵਧੀਆ ਦੇਈ ਜਾਣਾ। ਠੀਕ ਹੈ ਜੀ। ਵਿੱਚ ਬਾਈ ਇਹਨਾਂ ਦੇ ਇੱਕ ਟਰੈਕਟਰ ਵੀ ਐਂਟਰ ਡੀ ਆਈ ਹੋਇਆ ਵਾ, ਟਾਇਰ ਟੂਰ ਬਰੀ। ਲੋ ਬਾਈ, ਆਵਾਜ਼ ਕਰੋ ਟਰੈਕਟਰ ਦੀ ਚੈੱਕ। ਇਹ ਚੱਲਿਆ ਜੀ ਝੰਡੇ ਮਾਜਰਾ ਪਿੰਡ, ਠੀਕ ਹੈ ਜੀ, ਕੁਰਾਲੀ ਕੋਲ ਰਹਿ ਗਿਆ ਜੀ ਇਹ। ਤੇ ਲੋ ਜੀ ਬਾਈ, ਅੱਜ ਆਪਾਂ ਘਰ ਨੂੰ ਆ ਗਏ ਸੀਗੇ ਟਾਈਮ ਨਾਲ ਜੀ। ਆਪਾਂ ਸਿਰਫ ਟਰੈਕਟਰ ਦਿੱਤਾ ਜੀ ਅੱਜ, ਕਿਉਂਕਿ ਐਤਵਾਰ ਨੂੰ ਆਪਾਂ ਏਜੰਸੀ ਖੋਲ੍ਹਦੇ ਨਹੀਂ ਹੈਗੇ, ਤੁਹਾਨੂੰ ਪਤਾ ਹੀ ਹੈ ਬਾਈ। ਤੇ ਜੱਸੂ, ਸਤਿ ਸ਼੍ਰੀ ਅਕਾਲ ਤਾਂ ਕਰ ਦੋ ਪੁੱਤ। ਸਤਿ ਸ਼੍ਰੀ ਅਕਾਲ ਜੀ। ਤੇ ਕਿਵੇਂ ਹੋ? ਜਗਦੀ ਆ ਬਾਈ ਹਜੇ ਬੋਲਣ ਤੇ। ਤੇ ਬਾਈ ਆਪਾਂ ਨੇ ਇੱਧਰ ਗੰਨੇ ਵੱਲ ਆਏ ਤੇ ਗੇੜਾ ਮਾਰਨ, ਗੰਨਾ ਲਾਇਆ ਤਾਂ ਆਪਾਂ ਨੇ ਪਿੱਛੇ ਘਰ ਦੇ। ਥੋੜ੍ਹੀ ਜਿਹੀ ਗਲਤੀ ਹੋ ਗਈ ਬਾਈ, ਸੁਹਾਗਾ ਵੱਜ ਗਿਆ। ਜੇ ਆਪਾਂ ਕਿਤੇ ਮੰਨਤਾ ਵੀ ਜੇ ਕਿਤੇ ਆਪਾਂ ਪਾਣੀ ਲਾ ਦਿੰਦੇ ਗੰਨੇ ਨੂੰ ਤਾਂ ਜ਼ਿਆਦਾ ਵਧੀਆ ਤਾਂ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗੰਨੇ ਦੀ ਕਿਆ ਰਿਪੋਰਟ ਹੈ। ਥੋੜ੍ਹਾ ਜਿਹਾ ਵੈਸੇ ਦਿਨ ਛਿਪ ਗਿਆ। ਗੰਨਾ ਆਪਣਾ ਤਕਰੀਬਨ ਬਾਈ ਪੰਦਰਾਂ ਸੋਲਾਂ ਦਿਨ ਹੋ ਗਏ ਬੀਜੇ ਨੂੰ, ਪੰਜਾਹ ਕੁ ਪਰਸੈਂਟ ਗੰਨਾ ਜੰਮਿਆ ਆ ਬਾਈ। ਆਹ ਦੇਖੋ ਬਾਈ ਗੰਨਾ ਧਿਆਨ ਨਾਲ। ਤੇ ਥੋੜ੍ਹਾ ਜਿਹਾ ਬਾਈ ਇੱਕ ਗਲਤੀ ਹੋ ਗਈ, ਥੋੜ੍ਹੇ ਸਿਆੜ ਥੋੜ੍ਹੇ ਡੂੰਘੇ ਵੱਜ ਗਏ ਗੰਨੇ ਦੇ। ਜੋ ਮੈਂ ਦੇਖਿਆ ਗੰਨਾ ਜੰਮਣ ਨੂੰ ਬਹੁਤ ਜ਼ੋਰ ਲੈਂਦਾ। ਜੱਸ ਨਾ ਪੁੱਤ, ਮਿੱਟੀ ਅੱਖਾਂ 'ਚ ਪੈ ਜਾਣੀ। ਨਾ ਨਾ। ਤੇ ਪਰ ਚਲੋ ਬਾਕੀ ਬਾਈ ਇੱਕ ਦੋ ਨੇ ਸਲਾਹ ਦੇ ਦਿੱਤੀ ਬਾਈ, ਕਹਿੰਦੇ ਵੀ ਸੁਹਾਗਾ ਮਾਰ ਦਿਓ। ਇਹਦੇ 'ਚ ਥੋੜ੍ਹਾ ਐਂ ਬੈਨੀਫਿਟ ਰਹਿੰਦਾ, ਥੋੜ੍ਹਾ ਕੱਖ ਘੱਟ ਹੁੰਦਾ ਸੁਹਾਗੇ, ਜਿਹੜਾ ਆਪਾਂ ਪਾਣੀ ਲਾ ਕੇ ਉਹਦੇ ਪਰ ਕੱਖ ਬਹੁਤ ਹੋ ਜਾਂਦਾ ਨਦੀ, ਚਲੋ ਤਾਂ ਸਪਰੇਅ ਹੋ ਜਾਂਦੀ ਕੱਖਾਂ ਦੀ। ਤੇ ਬਾਕੀ ਬਾਈ ਥੋੜ੍ਹਾ ਜਿਹਾ ਟਰੈਕਟਰਾਂ ਕਰਕੇ ਥੋੜ੍ਹਾ ਖੇਤੀ ਵੱਲ ਮੈਂ ਇੰਟਰਸਟ ਵੀ ਘਟਿਆ ਹੋਇਆ, ਬਸ ਤੱਤ ਪੜੱਤ ਜੇ ਜਿਹੜਾ ਵੀ ਕੰਮ ਆ ਉਹਦੇ ਵਿੱਚ ਹੋ ਜਾਂਦਾ। ਬਾਕੀ ਚਲੋ ਹਜੇ ਗੰਨਾ ਜੰਮ ਰਿਹਾ ਬਾਈ, ਜੰਮ ਤਾਂ ਹੋਣਾ ਤਕਰੀਬਨ ਸਾਰਾ ਹੀ, ਪਰ ਜਿਵੇਂ ਕਿ ਪੰਦਰਾਂ ਦਿਨ ਹੋ ਗਏ ਗੰਨਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਗੰਨਾ ਲੇਟ ਜੰਮਿਆ, ਜੋ ਮੇਨ ਕਾਰਨ ਹੈ। ਬਾਕੀ ਉੱਧਰ ਵੀ ਲਾਇਆ ਆਪਾਂ ਨੇ ਗੰਨਾ ਦੂਏ ਪਾਸੇ ਵੀ, ਉਹ ਵੀ ਆਪਾਂ ਤੁਹਾਨੂੰ ਦਿਖਾਉਂਗੇ।
ਤੇ ਬਾਕੀ ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਮੇਰੇ ਵੀਰ ਭਰਾ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਕੰਟੈਕਟ ਕਰਿਆ ਕਰੋ ਬਾਈ। ਕਣਕਾਂ ਵੀ ਪੱਕ ਚੱਲੀਆਂ, ਦੇਖੋ ਰੰਗ ਬਦਲ ਗਏ ਜਮਾਂ ਹੀ ਕਣਕਾਂ ਦੇ। ਠੀਕ ਹੈ ਜੀ, ਤਕਰੀਬਨ ਵਿਸਾਖੀ ਤੋਂ ਪਹਿਲਾਂ ਹੀ ਵਢਾਈ ਸ਼ੁਰੂ ਹੋ ਜਾਂਦੀ ਆ। ਬਾਕੀ ਮੌਸਮ ਤੇ ਡਿਪੈਂਡ ਕਰਦਾ ਮੌਸਮ ਕਿਵੇਂ ਆ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।